ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਇੰਨੀ ਸੰਗਤ ਬੈਠੀ ਆ, ਆਵਾਜ਼ ਖੁੱਲ੍ਹ ਕੇ ਬੋਲੀਏ ਆਪਾਂ ਸਾਰੇ। ਜੇ ਗੁਰੂਆਂ ਨਾਲ ਪਿਆਰ ਕਰਦੇ ਹੋ ਤੇ ਸਤਿਗੁਰਾਂ ਨਾਲ ਪਿਆਰ ਕਰਦੇ ਹੋ ਤੇ ਸਤਿਗੁਰਾਂ ਕੋਲੋਂ ਕੁਝ ਲੈਣਾ ਚਾਹੁੰਦੇ ਹੋ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠੇ ਆ ਤਾਂ ਆਪਣੀ ਜੀਭਾਂ ਨੂੰ ਪਵਿੱਤਰ ਕਰੀਏ, ਹਾਜ਼ਰੀਆਂ ਭਰੀਏ। ਹੋ ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ, ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ। ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ, ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ। ਆਓ ਮੇਰੇ ਨਾਲ ਸਾਰੇ ਮਿੱਠੀ ਮਿੱਠੀ ਆਵਾਜ਼ ਵਿੱਚ ਬੋਲੀਏ। ਰੰਗਣ ਵਾਲਿਆ ਰੰਗੀਲਾ
ਮੇਰਾ ਮਨ ਰੰਗ ਦੇ, ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ।
ਰੰਗਣ ਵਾਲਿਆ ਰੰਗੀਲਾ ਮੇਰਾ
ਮਨ ਰੰਗ ਦੇ, ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ।
ਐਸਾ ਰੰਗ ਰੰਗੀਲਾ ਹੋਵੇ ਲੋਕੀ ਰਹਿ ਜਾਣ ਦੰਗ ਵੇ।
ਰੰਗ ਰੰਗੀਲਾ ਹੋਵੇ ਲੋਕੀ ਰਹਿ ਜਾਣ ਦੰਗ ਵੇ। ਰੰਗੀਲਾ ਹੋਵੇ ਲੋਕੀ ਰਹਿ ਜਾਣ ਦੰਗ ਵੇ।
ਆਓ ਸਾਰੇ ਰਲ ਕੇ ਹਾਜ਼ਰੀਆਂ ਲਾਈਏ ਆਪਾਂ, ਸਾਰਿਆਂ ਨੇ ਹਾਜ਼ਰੀਆਂ ਲਾਉਣੀਆਂ ਗੁਰੂਆਂ ਦੇ ਚਰਨਾਂ ਵਿੱਚ। ਐਸਾ ਰੰਗ ਰੰਗੀਲਾ ਹੋਵੇ ਲੋਕੀ ਰਹਿ ਜਾਣ ਦੰਗ ਵੇ।
ਐਸਾ ਰੰਗ ਰੰਗੀਲਾ ਹੋਵੇ ਲੋਕੀ ਰਹਿ ਜਾਣ ਦੰਗ ਵੇ।
ਰੰਗਣ ਵਾਲਿਆ, ਰੰਗਣ ਵਾਲਿਆ, ਓ ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ।
ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ। ਰੰਗਣ ਵਾਲਿਆ ਰੰਗੀਲਾ ਮੇਰਾ ਮਨ ਰੰਗ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਦੇ ਸਾਬਣ ਹਰ ਇੱਕ ਕੱਪੜਿਆਂ ਤੋਂ ਮੈਲ ਲਾਹ ਦਿੰਦਾ। ਸਤਿਗੁਰ ਕਹਿੰਦੇ, ਮੂਤ ਪਲੀਤੀ ਕੱਪੜ ਹੋਈਏ ਤੇ ਸਾਬਣ ਲਈਏ ਧੋਏ। ਅਬ ਭਰੀਏ ਮਤ ਪਾਪਾਂ ਕੇ ਸੰਗ, ਨਾਪੈ ਧੋਪੇ ਕਿਆ ਰੰਗ। ਜੇ ਸਤਿਗੁਰ ਕਹਿੰਦੇ ਕੱਪੜੇ ਗੰਦੇ ਹੋ ਜਾਂਦੇ ਤੇ ਸਰਫ ਸਾਬਣ ਲਾ ਕੇ ਧੋ ਲੈਂਦੇ ਆ। ਜੇ ਮਨ ਮੈਲਾ ਹੋ ਜਾਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਕਿਹੜਾ ਸਾਬਣ ਲਾਉਣਾ ਪੈਂਦਾ ਹੈ? ਸਤਿਗੁਰਾਂ ਦੇ ਨਾਮ ਵਾਲਾ। ਡੇਰਾ ਸੰਤ ਸਰਵਣ ਦਾਸ ਜੀ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਹਰ ਬੁੱਧਵਾਰ ਸੰਗਤਾਂ ਨੂੰ ਨਾਮ ਦੀਆਂ ਦਾਤਾਂ ਵੰਡਦੇ ਹਨ। ਭਾਈ, ਨਾਮ ਲੈ ਕੇ ਗੁਰੂ ਵਾਲੇ ਬਣੀਏ, ਗੁਰੂ ਦਾ ਸਿਮਰਨ ਕਰੀਏ, ਗੁਰੂ ਦੀ ਬੰਦਗੀ ਕਰੀਏ, ਗੁਰੂ ਦੇ ਕਹੇ ਹੋਏ ਪੂਰਨਿਆਂ ਤੇ ਚੱਲੀਏ ਤੇ ਆਪਣਾ ਜੀਵਨ ਬਤੀਤ ਕਰੀਏ। ਤੇ ਸਤਿਗੁਰ ਕਹਿੰਦੇ ਆ, ਨਸ਼ਿਆਂ